ਮੇਰਾ ਪੁੱਤਰ ਪੁੱਤਰ ਕਿਆ ਛੱਡ ਗਿਆ ਹੈ ਮੇਰਾ ਬੱਚਾ ਹਾਰ ਗਿਆ ਹੈ ਪੁੱਤਰ।
ਚੱਲ ਬਸ।
ਆ ਪੁੱਤਰ ਗਿਆ ਹਾਰ ਗਿਆ ਆਏ, ਮੈਂ ਮਰ ਗਈ ਮੇਰੇ ਬੱਚੇ, ਮੇਰੀ ਜਾਨ।
ਸੌ ਪਰਸੈਂਟ ਘਾਟਾ ਹੈ, ਸੌ।
ਇਹ ਬਹੁਤ ਹੀ ਸਾਡੇ ਨਾਲ ਧੱਕਾ ਕਰ ਰਿਹਾ, ਬਹੁਤ ਹੀ ਧੱਕਾ ਕਰ ਰਿਹਾ ਮੇਰਾ, ਸਾਡੇ ਨਾਲ ਬਹੁਤ ਦੁੱਖ ਆਉਂਦਾ। ਮੇਰੇ ਬੇਟੇ ਮਿਹਨਤ ਕਰਦੇ ਨੇ, ਮਿਹਨਤ ਕਰਦੇ ਅਸੀਂ ਖਾਂਦੇ ਪਏ। ਇਹ ਕਹਿੰਦਾ ਹੈ ਮੈਥੋਂ ਉੱਪਰ ਹੋ ਗਏ, ਉੱਪਰ ਹੋ ਗਏ, ਤੁਹਾਨੂੰ ਥੱਲੇ ਲਾ ਦਿਆਂ, ਮੈਂ ਉਹ ਕਰ ਦਿਆਂ, ਤੁਹਾਡੇ ਪਰਚੇ ਕਰਾ ਦਿਆਂ, ਮੇਰੇ ਕੋਲ ਗੋਲੀਆਂ ਨੇ, ਤੁਹਾਨੂੰ ਮਾਰ ਦਿਆਂ, ਆਹ ਕਰ ਦਿਆਂ, ਉਹ ਕਰ ਦਿਆਂ। ਤੇ ਮੈਂ ਫਿਰ ਵੀ ਆਂਦੀ ਵੇਖ ਰੱਬ ਨੂੰ ਦੁਆ ਕਰਦੀ ਸਾਡੇ ਤੇ ਇਹ ਨਾ ਹੋਵੇ, ਕਿਉਂ ਇਹ ਬੰਦਾ ਬਹੁਤ ਉੱਚਾ ਹੈ, ਇਹ ਬਹੁਤ ਚਲਾਕ ਹੈ।
ਕੀ ਪਰਚਾ ਕੀ ਕਰਾਇਆ ਇਹਨੇ ਤੁਹਾਡੇ ਤੇ?
ਸਾਡਾ ਝੋਨਾ ਵਢਾ ਲਿਆ। ਝੋਨਾ ਵਢਾ, ਪਹਿਲਾਂ ਕਹਿੰਦਾ ਸੀ ਇੱਥੇ ਮਾਈ ਲਾ ਦਲਾਲ ਕੌਣ ਵੱਢੇਦਾ। ਅਸੀਂ ਕਹਿੰਦੇ ਸੀ ਆਹ ਸਾਡਾ ਕਲਾ ਲਿਆ ਏ, ਅਸੀਂ ਜ਼ਮੀਨ ਬਣਾਈ, ਬੂਟੇ ਪੁੱਟ ਪੁੱਟ ਕੇ ਬਣਾਈ ਏ। ਤੇ ਬਹੁਤ ਮਾੜੀਆਂ ਇਧਰੋਂ ਪਾਉਣਾ ਪਿਸਤੌਲ ਮਾਰ ਜਾਂਦਾ। ਇਹ ਤੇਰੇ ਪੁੱਤਰ ਮੈਨੂੰ ਕਹਿੰਦਾ ਦੇ ਪੁੱਤਰਾਂ ਨੂੰ ਖਵਾ ਪਵਾ ਲੈ, ਮੈਂ ਤੇਰੇ ਪੁੱਤਰ ਚੁੱਕ ਦੇਣੇ ਨੇ, ਤੇਰੇ ਪੁੱਤਰ ਚੁੱਕ ਦੇਣੇ ਨੇ। ਮੇਰੇ ਪੁੱਤਰਾਂ ਦਾ ਦੁਸ਼ਮਣ ਬਣ ਗਿਆ। ਮੈਂ ਆਦੇ ਪੁੱਤ ਖਰੇ ਕਿਹੜੇ ਹਿਸਾਬ ਨਾਲ ਮੈਂ ਪਾਲੇ ਨੇ ਵੇਖੋ। ਤੇ ਇਹਨੇ ਪਰਚੇ ਕਰਾ ਦਿੱਤੇ, ਮੇਰੀਆਂ ਨੂੰਹਾਂ ਰੁਲ ਗਈਆਂ, ਮੇਰੇ ਪੁੱਤ ਰੁਲ ਗਏ। ਜਦੋਂ ਆਂਦਾ ਸੀ ਗੋਲੀ ਮਾਰ ਦੇਣੀ, ਮੈਂ ਆਖਣਾ ਪੁੱਤਰ ਤੁਸੀਂ ਨਿਕਲ ਜਾਓ, ਤੁਸੀਂ ਪੁੱਤਰ ਚਲੇ ਜਾਓ। ਇੱਕ ਮੈਂ ਘਰੇ ਰਹਿ ਗਈ, ਮੇਰੇ ਦੋ ਪੋਤੇ ਰਹਿ ਗਏ, ਇੱਕ ਮੇਰੀ ਪੋਤੀ ਰਹਿ ਗਈ। ਮੈਨੂੰ ਬਾਹਰ ਨਹੀਂ ਨਿਕਲਣ ਦਿੰਦਾ ਸੀ। ਮੈਂ ਫਿਰ ਇਹਨਾਂ ਮੈਂ ਪੱਠੇ ਲੈਣ ਮੈਂ ਗਈ, ਮੇਰੇ ਨਾਲ ਰਿਸ਼ਤੇਦਾਰ ਗਏ, ਮੇਰੇ ਨਾਲ ਪਾਸੇ ਕੁੱਟ ਕੁੱਟ ਕੇ ਸਦਾ ਸਜਾ ਦਿੱਤੇ। ਕਹਿੰਦੇ ਸੀ ਇਹ ਵਿਖਾਣ ਜੋਗੀ ਨਾ ਰਵੇ। ਇਹਨਾਂ ਨਾਲ ਮੇਰੀ ਮੰਦੀ ਹਾਲਤ ਕੀਤੀ। ਮੈਂ ਦਿਨ ਰਾਤ ਰੋਣਾ ਕੁਰਲਾਉਣਾ, ਮੇਰੀ ਨਾ ਸੁਣੀ ਨਹੀਂ। ਆਖਣਾ ਅੱਜ ਮੇਰੇ ਬੇਟੇ ਰੋ ਗਏ, ਮੇਰੇ ਪੁੱਤਰ ਰੋ ਗਏ। ਮੈਨੂੰ ਰਾਹ ਇਹਨੂੰ ਇੰਨੇ ਰਾਹ ਨਾ ਲੰਘਣ ਦੇਣਾ। ਮੈਂ ਆਖਣਾ ਸੀ ਦਰਿਆ ਚ ਟੱਪ ਨਾਲ ਸਾਡੇ ਨਾਲ ਮੱਥਾ ਨਾਲ ਅਸੀਂ ਰਾਹ ਛੱਡ ਦਿਆਂਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਇਨਸਾਫੀ ਕੀਤੀ ਜਾਵੇ, ਸਾਡੇ ਜਿਹੜੇ ਇਹਨੇ ਪਰਚੇ ਕਰਾਏ ਨੇ ਇਨਸਾਫੀ ਕੀਤੀ ਜਾਵੇ।
ਮਾਤਾ, ਕੌਣ ਬੰਦਾ ਜਿਹਦੇ ਵੱਲੋਂ ਧੱਕਾ ਕੀਤਾ ਜਾ ਰਿਹਾ?
ਕਾਕਾ ਸਰਜੀਤ ਸਿੰਘ ਪੁੱਤਰ ਕੱਕਾ ਸਿੰਘ ਦਾ। ਹਾਂ, ਇਹਨੇ ਮੈਨੂੰ ਮੰਦਾ ਚੰਗਾ ਵੀ ਬਹੁਤ ਬੋਲਾ, ਬੜੀਆਂ ਮਾੜੀਆਂ ਬੇਫੈਕੀਆਂ ਕੀਤੀਆਂ। ਮੈਂ ਕਿਹਾ ਅਸੀਂ ਝੋਲੀ ਕਰ ਲਈ, ਮੈਂ ਇੱਥੋਂ ਬੋਲਿਆ ਨਹੀਂ ਜਾਂਦਾ, ਮੈਂ ਝੋਲੀ 'ਚ ਪਾ ਲਾਂਦੀ। ਮੇਰੇ ਨਾਲ ਬਹੁਤ ਹੀ ਮਾੜੀ ਕੀਤੀ ਹੈ, ਮੇਰੇ ਬੇਟਿਆਂ ਨਾਲ ਹੋ ਗਈ, ਮੇਰੇ ਬੱਚੇ ਰੋ ਗਏ। ਮੈਨੂੰ ਚਾਰ ਮਹੀਨੇ ਹੋ ਗਏ, ਮੇਰੇ ਪੁੱਤ ਰੋ ਗਏ।
ਮੇਰੇ ਪੋਤੀਆਂ ਨੂੰ ਅੱਗੇ ਆਖਣਾ, ਮੈਨੂੰ ਆਖਣਾ, ਮਾਈ ਤੂੰ ਫਾ ਪਾ ਲੈ, ਤੇਰੇ ਪੁੱਤਰਾਂ ਨੂੰ ਮੈਂ ਗੋਲੀ ਮਾਰ ਦੇਣੀ। ਤੇ ਕੋ ਆ ਹੇਠ ਰੱਖ ਲਈ, ਮੈਂ ਪਿਸਤੌਲ ਰੱਖਿਆ ਹੈ। ਆ ਮੇਰੀ ਸ਼ਰਤ, ਜਿੰਨਾ ਤੱਕ ਮੈਂ ਗੋਲੀ ਨਾ ਮਾਰੀ, ਤੇਰੇ ਤਿੰਨ ਪੁੱਤਰ ਮਾਰਨੇ ਨੇ। ਮੇਰੀ ਜਾਨ ਨਿਕਲ ਜਾਂਦੀ ਹੈ, ਮੇਰੀ ਜਾਨ ਨਿਕਲ ਜਾਂਦੀ ਹੈ। ਕਿੰਨੇ ਨੇ ਸੁਣਾਈ ਤੁਹਾਡੇ ਕਾ ਬਣਾਏ ਤੁਸੀਂ ਸਭ ਕਰਨਾ ਹੈ। ਮੈਂ ਬਹੁਤ ਮਰ ਗਈ। ਮੈਂ ਮੇਰੀ ਪੁੱਤਰਾਂ ਮੈਨੂੰ ਕੁੱਟਿਆ ਨੇ, ਕੁਝ ਨਹੀਂ ਹੁੰਦਾ ਮੇਰੇ ਪਾਸੇ ਨਾ ਦਿੱਤੇ। ਮੈਂ ਨੀ ਪੁੱਤਰ ਕੋਈ ਨਾ ਨਹੀਂ ਓਏ। ਮੈਂ ਪੁੱਤ ਕੱਲੀ ਰਹਿ ਗਈ ਘਰੇ, ਬਾਤ ਜਾਣਾ ਵਾਲੀ। ਮੇਰਾ ਭਾਈ ਮੇਰੇ ਨਾਲ ਗਿਆ, ਬਜ਼ੁਰਗੀਆਂ ਨਹੀਂ ਬੁੱਢਾ ਦਾਂਦਾ ਤੈਨੂੰ ਗੋਲੀ ਮਾਰ ਦਿਆ।
ਮਾਤਾ ਜੀ, ਮਾਤਾ ਜੀ, ਇੱਕ ਮਿੰਟ ਉੱਪਰ ਰੱਖੋ। ਐਸਐਸਪੀ ਵੀ ਇੱਕ ਬੀਬੀ ਹੈ ਤੇ ਉਹਨਾਂ ਤੋਂ ਕੀ ਮੰਗ ਕਰਦੇ ਇਨਸਾਫ ਦੀ? ਉਹ ਵੀ ਬੀਬੀ ਇੱਕ, ਤੁਸੀਂ ਵੀ ਬੀਬੀ ਹੋ, ਕੀ ਤੁਹਾਨੂੰ ਇਨਸਾਫ ਦੇਵੇਗੀ?
ਹੈ ਪੁੱਤਰ ਸੁਣਵਾਈ ਹੋਵੇ, ਜਿਹੜੇ ਨਜਾਇਜ਼ ਪਰਚੇ ਵਾਧੇ ਕੁਝ ਕੀਤਾ ਕਿ ਸਾਡੀ ਇਨਸਾਫੀ ਕੀਤੀ ਜਾਵੇ। ਹੁਣ ਵੀ ਸੁਣੇ ਗੱਲ ਦਾ ਜੋ ਝੋਨਾ ਖੜਾ ਮੈਂ ਵੱਢਣਾ, ਮੈਂ ਨਹੀਂ ਵੱਢਣ ਦੇਣਾ, ਤੁਹਾਨੂੰ ਗੋਲੀ ਮਾਰ ਦੇਣੀ ਹੈ।
ਮੈਂ ਜੰਗੀਰ ਸਿੰਘ ਜੀ, ਪੁੱਤਰ ਸਰਦਾਰ ਹੁਕਮ ਸਿੰਘ ਦਾ, ਪਿੰਡ ਜੱਲੋ ਘਰੀਮਾ ਗੱਟੀ। ਇਹ ਸਾਡੀ ਜੀ ਅੱਗੇ ਲੜਾਈ ਹੋਈ ਸੀ, ਸਾਨੂੰ ਇਹਨਾਂ ਸੱਟਾਂ ਸੁੱਟਾਂ ਬਹੁਤ ਮਾਰੀਆਂ। ਇਹਨਾਂ ਆਪੇ ਸੱਟਾਂ ਲਵਾ ਕੇ ਇਹਨਾਂ ਸਾਡੇ ਛੱਬੀ ਲਵਾ ਦਿੱਤੀ। ਛੱਬੀ ਲਵਾ ਕੇ ਜਿਹੜੀ ਸਾਡੀ ਐਫ ਆਈ ਆਰ ਰਹੀ, ਉਹ ਇਹਨਾਂ ਰੱਦ ਕਰਾ ਦਿੱਤੀ। ਜਿਹੜੀ ਸਾਡੀ ਅਸੀਂ ਇਨਕੁਆਇਰੀ ਲਾਈ, ਉਹ ਵੀ ਇਹਨਾਂ ਰੱਦ ਕਰਾ ਦਿੱਤੀ। ਤੇ ਅਸੀਂ ਬਾਰਾਂ ਗਿਆਰਾਂ ਜਣੇ ਗਏ ਸੀ ਤਾਂ ਅਸੀਂ ਜ਼ਮਾਨਤਾਂ ਕਰਾ ਲਈਆਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਕੋਈ ਪੁਲਿਸ ਕੀਤੀ, ਨਾ ਕੋਈ ਐਸ ਐਸ ਪੀ ਕੀਤੀ, ਕਿਸੇ ਵੀ ਨਹੀਂ ਕੀਤੀ। ਅਸੀਂ ਕਿੰਨਿਆਂ ਵਾਰੀ ਦਰਖਾਸਤਾਂ ਦਿੱਤੀਆਂ ਨੇ, ਡੀ ਆਈ ਤੱਕ ਵੀ ਅਸੀਂ ਰਜਿਸਟਰੀਆਂ ਕੀਤੀਆਂ ਨੇ, ਪਰ ਕਿਸੇ ਨੇ ਸੁਣਵਾਈ ਕੀਤੀ। ਬਹੁਤ ਦੁਖੀ ਹੋਏ ਪਏ ਸੀ ਅਸੀਂ।
ਇਹ ਕਿਹਨਾਂ ਵੱਲੋਂ ਜਿਹੜੇ ਅਹ, ਪਰਚਾ ਦਰਜ ਕਰਵਾਇਆ ਗਿਆ?
ਸਰਜੀਤ ਸਿੰਘ ਨੇ ਕਰਾਇਆ ਸੀ ਜੀ।
ਇਸ ਗੱਲ ਨੂੰ ਲੈ ਕੇ ਪਰਚਾ ਦਰਜ ਕਰਾਇਆ?
ਬਸ ਐਵੇਂ ਜੀ ਖਾਮਖਾ ਰੰਜਿਸ਼ ਨਾਲ ਹੀ, ਬਸ ਐਵੇਂ ਬਸ। ਉਹ ਅੱਗੋਂ ਰਾਹ ਹੈਗਾ ਸੀ, ਫੌਜੀਆਂ ਨੇ ਬਣਾਇਆ ਹੋਇਆ ਸੀ, ਇਹਨਾਂ ਢਾਹ ਤਾ। ਇੱਥੋਂ ਬਸ ਅਸੀਂ ਪਾਸੋਂ ਲੰਘਣ ਲੱਗ ਪਏ ਇੱਥੇ, ਇੰਨੇ ਵਿੱਚ ਹੀ ਬਸ ਅੱਗੋਂ ਹੱਥ ਗਲ ਪੈ ਗਏ। ਬਹੁਤ ਕੁੱਟਮਾਰ ਕੀਤੀ ਨੇ। ਫਿਰ ਉਦੋਂ ਪਿੱਛੇ ਸਾਲਾ ਸਾਰਾ ਹੀ ਉਹਨਾਂ ਕੰਮ ਖਰਾਬ ਹੀ ਕਰ ਦਿੱਤਾ। ਅਸੀਂ ਫਿਰ ਜ਼ਮਾਨਤਾਂ ਕਰਾ ਲਈਆਂ ਗਿਆਰਾਂ ਬੰਦਿਆਂ ਨੇ, ਵਿੱਚ ਜਨਾਨੀਆਂ ਕੋਈ ਚਾਰ ਤੇ ਪੰਜ ਅਸੀਂ ਗਏ ਸੀ, ਆਪਣੇ ਦੂਜੇ ਛੇ ਮੁੰਡੇ।
ਇਹ ਜਨਾਨੀਆਂ ਦਾ ਵੀ ਪਰਚਾ ਦਰਜ?
ਹਾਂਜੀ, ਜਨਾਨੀਆਂ ਦੇ ਪਰਚੇ ਅਸੀਂ ਸਾਰਿਆਂ ਜ਼ਮਾਨਤਾਂ ਕਰਾ ਲਈਆਂ ਗਿਆਰਾਂ ਦੇ ਗਿਆਰਾਂ ਬੰਦਿਆਂ ਦੀਆਂ।
ਕੋਈ ਫਸਲ ਵੀ ਵੱਢੀ ਹੈ ਤੁਹਾਡੀ?
ਹਾਂ, ਫਸਲ ਹੀ ਵੱਢੀ, ਝੋਨਾ ਹੀ ਸਾਡਾ ਵੱਢ ਲਿਆ।
ਫਸਲ ਵੀ ਵੱਢੀ ਹੈ ਜੀ?
ਹਾਂਜੀ, ਹੁਣ ਜਿਹੜਾ ਸਾਡਾ ਝੋਨਾ ਖੜਾ, ਉਹ ਵੀ ਕਹਿੰਦਾ ਮੈਂ ਵੱਢਣ ਨਹੀਂ ਦੇਣਾ, ਉੱਥੇ ਚਿੜੀ ਨਹੀਂ ਫਕ ਫਟਕਣ ਦੇਣੀ।
ਤੇ ਮੰਗ ਕੀ ਕਰਦੇ ਆ?
ਇਨਸਾਫ ਮਿਲੇ।
ਇਨਸਾਫ ਮੰਗਦੇ ਜੀ ਅਸੀਂ ਸਰਕਾਰ ਕੋਲ। ਸਾਨੂੰ ਬੜਾ ਦੋ ਤਿੰਨ ਮਹੀਨੇ ਤਾਂ ਅਸੀਂ ਬਾਹਰ ਚ ਨਿਕਲੇ ਰਹੇ, ਸਾਡਾ ਕੋਈ ਵੀ ਨਹੀਂ, ਡੰਗਰਾਂ ਨੂੰ ਪੱਠੇ ਵੀ ਨਹੀਂ ਪਾਉਣ ਦਿੱਤੇ ਇਹਨੇ। ਡੰਗਰ ਸਾਡੇ ਧੁੱਪੇ, ਸਾਰਾ ਟੱਬਰ ਹੀ ਅਸੀਂ ਨਿਕਲ ਗਿਆ, ਬਾਲ ਬੱਚਾ ਹੀ। ਬਹੁਤ ਪ੍ਰੈਸ਼ਰ ਪਾਇਆ ਜੀ ਇਹਨਾਂ ਨੇ। ਫਿਰ ਜਿਹੜੇ ਰਿਸ਼ਤੇਦਾਰ ਸੀ ਉਹ ਮਾੜੇ ਮੋਟੇ ਪੱਠੇ ਪਾਉਂਦੇ ਰਹੇ ਡੰਗਰਾਂ ਨੂੰ।
ਸਰ, ਮੇਰਾ ਨਾਮ ਜੋਗਿੰਦਰ ਸਿੰਘ ਹੈ, ਪੁੱਤਰ ਸਰਦਾਰ ਜੰਗੀਰ ਸਿੰਘ, ਗੱਟੀ ਰਹੀਮੇ ਕੇ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ। ਅਹ ਮੇਰੇ ਤੇ ਝੋਨਾ ਵੱਢਣ ਦਾ ਪਰਚਾ ਕੀਤਾ ਗਿਆ ਜੀ। ਮੈਂ ਆਪਣੇ ਖੇਤ 'ਚ ਝੋਨਾ ਵੱਢਿਆ ਜੀ, ਜੋ ਆ ਮੇਰੇ ਨੰਬਰ ਨੇ ਜੀ, ਤੇ ਇਹ ਮੇਰੇ ਤੇ ਹੋਰ ਨੰਬਰ ਪਾ ਕੇ ਤੇ ਪੁਲਿਸ ਨਾਲ ਮਿਲੀ ਭੁਗਤ ਕਰਕੇ, ਸੱਤਾਧਾਰੀ ਦਾ ਪ੍ਰੈਸ਼ਰ ਪਵਾ ਕੇ ਤੇ ਮੇਰੇ ਤੇ ਗਲਤ ਅਹ, ਪਰਚਾ ਕੱਟਿਆ ਗਿਆ ਜੀ।
ਕਿੰਨੇ ਜਣੇ ਤੇ ਐਫ ਆਈ ਆਰ ਹੋਇਆ ਤੇ ਕੌਣ ਕੌਣ ਸ਼ਾਮਲ ਆ?
ਇਹ ਸਾਡੇ ਪਰਿਵਾਰ ਦੇ ਬਾਰਾਂ ਮੈਂਬਰ ਹੈ ਜੀ, ਤੇ ਦਸ ਕੋਈ ਹੋਰ ਆਂਢ ਗੁਆਂਢ ਪਾ ਕੇ ਤੇ ਦਸ ਅਣਪਛਾਤੇ ਪਾਏ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ, ਜੋ ਸਾਡੇ ਕੋਲ ਕਾਗਜ਼ ਨੇ, ਮਾਲ ਮਹਿਕਮੇ ਤੋਂ ਇਨਕੁਆਇਰੀ ਕਰਾ ਕੇ ਜੇ ਉਹਦੇ 'ਚ ਅਸੀਂ ਗਲਤ ਪਾਏ ਜਾਂਦੇ ਆ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਫਿਰ ਉਹ ਕਿਉਂ ਆਰੋਪ ਲਾ ਰਹੇ ਵੀ ਤੁਸੀਂ ਝੋਨਾ ਵੱਢਿਆ?
ਉਹ ਜੀ ਸਾਡੇ ਨਾਲ ਰੰਜਿਸ਼ ਰੱਖਦਾ ਹੈ ਜੀ।
ਕੀ
ਸਰਪੰਚੀ ਦਾ ਇਲੈਕਸ਼ਨ ਆ ਰਿਹਾ ਹੈ।
ਕੀ ਸਰਪੰਚੀ ਦੇ ਇਲੈਕਸ਼ਨ ਹਾਰਿਆ ਸੀ? ਤੁਸੀਂ ਕਿਹਨੂੰ ਸਪੋਰਟ ਕਰਦੇ ਸੀ ਤੇ ਉਹ ਕੀ ਕਰਦੇ
ਅਸੀਂ ਜੀ ਕਿਸੇ ਹੋਰ ਨੂੰ ਸਪੋਰਟ ਕਰਦੇ ਸੀ ਜੀ।
ਸੀ? ਉਹ ਚੋਣ ਲੜਿਆ?
ਹਾਂਜੀ, ਚੋਣ ਲੜਿਆ ਜੀ ਸਰਪੰਚੀ ਦੀ।
ਹਾਰ ਗਿਆ ਉਹ?
ਹਾਰ ਗਿਆ ਜੀ।
ਸਾਡੇ ਤਾਂ ਅੱਗੇ ਇੱਕ ਨੇ ਪੱਚਾ।
ਅਹ ਸਰ, ਇੱਕ ਜੱਲੋਕੇ ਵਿਖੇ ਬਾਈ ਲੋਕਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਗਿਆ, ਪਰਿਵਾਰ ਦੇ ਆਰੋਪ ਹੈ ਕਿ ਬਿਨਾਂ ਜਾਂਚ ਪੜਤਾਲ ਤੋਂ ਸਾਡੇ ਖਿਲਾਫ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ। ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਸ ਤਰ੍ਹਾਂ ਜੀ, ਏਐਸਆਈ ਕੁਲਵੰਤ ਸਿੰਘ ਸਾਡੇ ਚੌਕੀ ਬਾਰੇ ਕੇ ਹੈ, ਉਹਨਾਂ ਦੇ ਕੋਲ ਜਿਹੜਾ ਹੈਗਾ ਸਰਜੀਤ ਸਿੰਘ ਸਨ ਕੱਕਾ ਸਿੰਘ ਵਾਸੀ ਗੱਟੀ ਰਹੀਮੇ ਕੇ ਨੇ, ਉਹਨੇ ਆਪਣੀ ਸਟੇਟਮੈਂਟ ਦਿੱਤੀ ਹੈ ਵੀ ਦੋ ਗਿਆਰਾਂ ਨੂੰ ਕਰੀਬ ਦੋ ਵਜੇ ਦੁਪਹਿਰੇ ਇਹਨਾਂ ਦੇ ਨਾਮ ਲਿਖਾਇਆ ਜੋਗਿੰਦਰ ਸਿੰਘ ਦਾ ਪਰਿਵਾਰ ਹੈ, ਦੇ ਪਰਿਵਾਰਕ ਜੀ ਸਾਰੇ ਤੇ ਕੁਝ ਹੋਰ ਅਣਪਛਾਤੇ ਬੰਦੇ ਨਾਲ ਲੈ ਕੇ ਦੋ ਟਰੈਕਟਰ ਤੇ ਇੱਕ ਕੰਬਾਈਨ ਨਾਲ ਉਹਦਾ ਮਾਲਕੀ ਜ਼ਮੀਨ ਜਿਹੜੀ ਹੈ ਉਹਦੇ ਵਿੱਚੋਂ ਉਹਦਾ ਝੋਨਾ ਜਿਹੜਾ ਇਹ ਵੱਢ ਕੇ ਚੋਰੀ ਕਰਕੇ ਟਰਾਲੀਆਂ 'ਚ ਲੱਦ ਕੇ ਲੈ ਗਏ। ਤੇ ਨਵੇਂ ਕਾਨੂੰਨ ਮੁਤਾਬਕ ਜਿਹੜੀ ਸਟੇਟਮੈਂਟ ਹੁੰਦੀ ਹੈ ਬਕਾਇਦਾ ਰਿਕਾਰਡਿੰਗ ਹੁੰਦੀ ਹੈ, ਉਹਦੀ ਵੀਡੀਓ ਰਿਕਾਰਡਿੰਗ ਹੁੰਦੀ ਹੈ, ਉਹਦੀ ਰਿਕਾਰਡਿੰਗ ਤੇ ਤੇ ਉਹਦਾ ਬਿਆਨ ਲਿਖ ਕੇ ਐਸਆਈ ਕੁਲਵੰਤ ਸਿੰਘ ਵੱਲੋਂ ਮੁਕੱਦਮਾ ਨੰਬਰ ਦੋ ਸੌ ਪੰਜਾਹ ਧਾਰਾ ਤਿੰਨ ਸੌ ਤਿੰਨ ਬੀਐਨਐਸ ਜਿਹੜੀ ਇਹ ਨਵੇਂ ਕਾਨੂੰਨ ਹੈ ਉਹਨਾਂ ਮੁਤਾਬਕ ਪਰਚਾ ਦਿੱਤਾ ਗਿਆ ਹੈ। ਅਜੇ ਇਨਵੈਸਟੀਗੇਸ਼ਨ ਜਾਰੀ ਹੈ, ਇਹਦੇ ਵਿੱਚ ਅਜੇ ਤੱਕ ਕਿਸੇ ਦੀ ਵੀ ਅਰੈਸਟ ਨਹੀਂ ਪਈ। ਪੂਰਾ ਤਫਤੀਸ਼ ਜੋ ਵੀ ਇਹਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਸਬੂਤ ਮਿਲਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਉਹਨਾਂ ਦਾ ਕਹਿਣਾ ਕਿ ਜ਼ਮੀਨ ਜਿਹੜੀ ਉਹਨਾਂ ਦੀ ਆ, ਝੋਨਾ ਵੀ ਉਹਨਾਂ ਨੇ ਬੀਜਿਆ ਹੀ ਤਾਂ ਵੱਢਿਆ ਵੀ ਉਹਨਾਂ ਨੇ, ਪੁਲਿਸ ਨੇ ਉਲਟਾ ਪਰਚਾ ਹੀ ਉਹਨਾਂ ਤੇ ਦਰਜ ਕਰ ਦਿੱਤਾ ਗਿਆ। ਕਹਿੰਦੇ ਜਿਹੜੀ ਜਿਹੜੇ ਕਾਗਜ਼ ਉਹਨਾਂ ਕੋਲੇ ਮੌਜੂਦ ਆ, ਉਹਨਾਂ ਦੇ ਨੰਬਰ ਵੀ ਅਲੱਗ-ਅਲੱਗ ਆ।
ਕੋਈ ਨਹੀਂ, ਉਹਨਾਂ ਦੇ ਕਾਗਜ਼ ਜਿਹੜੇ ਜੋ ਵੀ ਹੋਣਗੇ ਦੋਵਾਂ ਧਿਰਾਂ ਦੇ, ਆਪਾਂ ਸਾਰੇ ਸਟੇਟਮੈਂਟਾਂ ਸਟੇਟਮੈਂਟ ਮੁਤਾਬਕ ਇਹ ਜਿਹੜਾ ਮੁਦਈ ਹੈ, ਇਹ ਆਪਦੇ ਡਾਕੂਮੈਂਟ ਦੇਵੇਗਾ, ਉਹਦੇ ਮੁਤਾਬਕ ਵੇਖਿਆ ਜਾਵੇਗਾ। ਬਾਕੀ ਮਾਲ ਮਹਿਕਮੇ ਦੇ ਜਿਹੜੇ ਅਧਿਕਾਰੀ ਆ, ਉਹਨਾਂ ਨੂੰ ਵੇਖਿਆ ਜਾਵੇਗਾ ਵੀ ਇਹ ਜਿਹੜੇ ਨੰਬਰ ਜਿਹੜੇ ਉਹਨੇ ਲਿਖਾਏ ਆ, ਵੀ ਇਹ ਵਾਕਿਆ ਉਹੀ ਹੈ ਜਿੱਥੋਂ ਝੋਨਾ ਵੱਢ ਕੇ ਲੈ ਕੇ ਗਿਆ ਜਾਂ ਕਿ ਹੋਰ ਆ। ਔਨ ਮੈਰਿਟ ਜੋ ਤਫਤੀਸ਼ ਵਿੱਚ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਿਸੇ ਨਾਲ ਕੋਈ ਧੱਕਾ ਨਹੀਂ ਹੋਵੇਗਾ, ਬਿਲਕੁਲ ਔਨ ਮੈਰਿਟ।
ਸਰ, ਉਹਨਾਂ ਦਾ ਕਹਿਣਾ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਅੱਜ ਸਾਡੇ ਪ੍ਰੈਸ ਕਲੱਬ ਆਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਤੁਰ ਫਿਰ ਵੀ ਨਹੀਂ ਸਕਦੀ, ਉਸ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। ਕੀ ਇਹ ਜਾਇਜ਼ ਹੈ ਪੁਲਿਸ ਵੱਲੋਂ ਪਰਚਾ?
ਨਹੀਂ ਨਹੀਂ, ਜੇ ਪੁਲਿਸ ਵੱਲੋਂ ਜਾਇਜ਼, ਜਿਹੜਾ ਕਿਸੇ ਨੇ ਸਟੇਟਮੈਂਟ ਦਿੱਤੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਉਹਦੀ ਬਕਾਇਦਾ ਰਿਕਾਰਡਿੰਗ ਹੁੰਦੀ ਹੈ, ਐਫ I R lodge ਹੋਵੇ। ਬਟ ਜੇ ਕਿਸੇ ਦੇ ਖਿਲਾਫ ਕੋਈ ਸਬੂਤ ਹੋਵੇਗਾ, ਜੇ ਮਾਤਾ ਨਹੀਂ ਤੁਰ ਫਿਰ ਸਕਦੀ, ਜੇ ਮਾਤਾ ਵਿੱਚ ਨਹੀਂ ਹੈਗੀ ਜਾਂ ਉਹਨਾਂ ਦਾ ਕੋਈ ਰੋਲ ਹੀ ਨਹੀਂ, ਕਿਸੇ ਦੀ ਅਰੈਸਟ ਨਹੀਂ ਹੋਵੇਗੀ, ਔਨ ਮੈਰਿਟ ਹੋਵੇਗੀ ਬਿਲਕੁਲ ਤਫਤੀਸ਼ ਜਿਹੜੇ ਵਿੱਚ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ।
ਇਨਸਾਫ ਕੀਤਾ ਜਾਊ?
ਬਿਲਕੁਲ ਇਨਸਾਫ, ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਨਹੀਂ ਹੋਏਗੀ।